ਗੁਰੂਓਂ ਕੋ ਵੰਦਨਾ, ਦਸ ਗੁਰੂਓਂ ਕੋ ਵੰਦਨਾ, ਸ਼੍ਰੀ ਗੁਰੂ ਜੀ ਗ੍ਰੰਥ, ਚਾਰ ਸਾਹਿਬਜ਼ਾਦੇ ਸਣੇ ਔਰ ਗੁਰੂ ਕਾ ਪੰਥ, ਸਤਿਗੁਰ ਕਲਗੀ ਵਾਲੜੇ ਸੀਸ ਸੁਨਹਿਰੀ ਤਾਜ ਦੇਵੋ ਦੇਵੋ ਦਾਨ ਕਵੀਸ਼ਰੀ, ਕਰੋ ਬੁਲੰਦ ਆਵਾਜ਼, ਕਰੋ ਬੁਲੰਦ ਆਵਾਜ਼, ਫਿਰਤ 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 ਪ੍ਰਭ ਆਇਆ, ਪਰਿਆ ਤਉ ਸ਼ਰਣਾਇ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ, ਆਪਣੀ ਭਗਤੀ ਲਾਇ। ਆਦਿ ਗੁਰੂ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰ ਰਹੇ ਮਾਈ ਭਾਈ ਇਕੱਤਰ ਸਰਬੱਤਰ ਸਾਧ ਸੰਗਤ ਜੀ, ਆਓ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਕਮਲਾਂ ਦਾ ਧਿਆਨ ਧਰੀਏ, ਉਹਨਾਂ ਦੇ ਨੂਰੀ ਸਰੂਪ ਨੂੰ ਯਾਦ ਕਰੀਏ। ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੋਈਏ। ਆਓ ਇੱਕ ਵਾਰ ਰਸਨਾ ਸੁੱਚੀ ਕਰੀਏ। ਨਾਮ ਕਹਿਤ ਗੋਬਿੰਦ ਕਾ ਸੁੱਚੀ ਭਈ ਰਸਨਾ, ਨਾਨਕ ਤੇ ਮੁਖ ਉਜਲੇ ਕਿੰਨਾਂ ਦੇ ਜਿਨੀ ਨਾਮ ਧਿਆਇਆ। ਸਾਰੇ ਸਾਰੇ ਪਿਆਰ ਚ ਆ ਕੇ ਸਤਿਗੁਰੂ ਨੂੰ ਯਾਦ ਕਰਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਪਹਿਲਾਂ ਗੁਰੂ ਕੇ ਰਾਗੀ ਕਰਤੇ ਕਾ ਨਿਰਵਾਣ ਕੀਰਤਨ ਅਲਾਪ ਕੇ ਆਪਾਂ ਨੂੰ ਨਿਹਾਲ ਕਰ ਰਹੇ ਸੀ, ਆਨੰਦ ਵਿਭੋਰ ਕਰ ਰਹੇ ਸੀ। ਬੜਾ ਧੰਨਵਾਦ। ਸਾਡੇ ਤੇ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ। ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਖਜ਼ਾਨਚੀ ਸਾਹਿਬ, ਸਾਰੇ ਹੀ ਅਹੁਦੇਦਾਰ ਸਾਹਿਬਾਨ ਤੇ ਗੁਰੂ ਸਾਹਿਬ ਦੇ ਵਜ਼ੀਰ ਸਾਹਿਬ ਸਰਦਾਰ ਜਸਪਾਲ ਸਿੰਘ ਜੀ। ਹਾਂਜੀ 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 ਬਾਬਾ ਬਾਬਾ ਜਗਜੀਤ ਸਿੰਘ ਜੀ ਤੇ ਸ਼੍ਰੀ ਜਸਪਾਲ ਸਿੰਘ ਜੀ ਹੋਰਾਂ ਨੇ ਸਾਨੂੰ ਸਾਡੀ ਝੂਠੀ ਵਡਿਆਈ ਕੀਤੀ ਪ੍ਰਧਾਨ ਸਾਹਿਬ ਜੀ ਹੋਰਾਂ ਕੋਲੇ, ਕਮੇਟੀ ਕੋਲੇ, ਤੇ ਸਾਡਾ ਅੰਨ ਜਲ ਬਣ ਗਿਆ।
ਜਗਜੀਤ।
ਇਹ ਬੜਾ ਫਿਕਰ ਪਾਉਂਦੇ ਨੇ। ਸੋ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਾਚੇ। ਕਲਗੀ ਵਾਲੇ ਪਾਤਸ਼ਾਹ ਦਾ ਅਵਤਾਰ ਦਿਹਾੜਾ ਮਨਾਉਣ ਦਾ ਸਾਨੂੰ ਵੀ ਸੁਭਾਗ ਪ੍ਰਾਪਤ ਹੋ ਗਿਆ। ਸਾਨੂੰ ਇਜਾਜ਼ਤ ਬਖਸ਼ੋ ਅੱਜ ਕੁਝ ਕਹਿਣ ਦੀ, ਕਰਤੇ ਕੀਆਂ ਬਾਤਾਂ ਕਰਨ ਦੀ। ਕਹੋ ਨਾਨਕ ਕਰਤੇ ਕੀਆਂ ਬਾਤਾਂ। ਸਤਨਾਮ ਸ਼੍ਰੀ ਵਾਹਿਗੁਰੂ। ਆਪ ਸਭ ਸੰਗਤਾਂ ਨੂੰ, ਮਾਈ ਭਾਈ ਨੂੰ ਗੁਰੂ ਕਲਗੀ ਵਾਲੇ ਪਾਤਸ਼ਾਹ ਦੇ ਆਗਮਨ ਪੁਰਬ ਦੀਆਂ, ਅਵਤਰਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।